ਤੇ ਆਹ ਦੇਖੋ ਜੀ, ਅੱਜ ਪਲਕ ਨੇ ਕੀਤੀ ਹੈ ਛੁੱਟੀ। ਆਹ ਦੇਖੋ, ਕਿਤਾਬਾਂ ਪਈਆਂ ਸਾਰੀਆਂ, ਪੜ੍ਹਦੀ ਗਈ ਇੱਥੋਂ ਫਿਰ।
ਤੇ ਰਾਤੀ ਧੋਤਾ ਸੀਗਾ ਮੈਂ ਕੰਬਲ। ਪਹਿਲਾਂ ਤਾਂ ਆ ਕੇ ਕੋਠੇ ਬੂਟਿਆਂ ਨੂੰ ਪਾਣੀ ਪਾਇਆ ਕਿਉਂਕਿ ਗਰਮੀ ਬਹੁਤ ਹੋ ਗਈ।
ਕਿ ਪਨੀਰ ਬਟਰ ਮਸਾਲਾ ਹਨਾ? ਮੋਟੀ ਮੋਟੀ, ਕਿਆ ਖਾ ਕੇ ਹਟੀ ਹੈ?
ਟਮਾਟਰ, ਹਰੀ ਮਿਰਚ ਤੇ ਕਾਜੂ ਉਹਦੀ ਉਹ।
ਕਾਜੂ।
ਇੱਧਰ ਹੋ ਰਿਹਾ ਆ ਪਨੀਰ ਰੋਸਟ।
ਇਹਦੇ ਵਿੱਚ ਨਾ ਪਨੀਰ ਥੋੜਾ ਜ਼ਿਆਦਾ ਚਾਹੀਦਾ ਆ ਜੀ, 400 ਗ੍ਰਾਮ ਪਨੀਰ ਚਾਹੀਦਾ ਆ।
ਅੱਜ ਤੁਹਾਨੂੰ ਹਰਮਨ ਦਿਖਾਉਂਦੇ ਆ ਵੀ ਅੱਜ ਹਰਮਨ ਤੇ ਉਹਦਾ ਤਿਆਰ ਹੋਇਆ ਆ। ਇਹਨੂੰ ਗਰਮ ਗਰਮ ਖਵਾਓ, ਮਾਸੀ ਦਾ ਮੂੰਹ
ਬਸ ਕਰੋ, ਬਸ ਕਰੋ, ਬਸ ਕਰੋ।
ਦੇਖੋ ਜੀ, ਕੀ ਬਾਤ ਹੈ, ਗ੍ਰੇਵੀ ਔਰ ਐਨ ਫਸਟ ਕਲਾਸ। ਤੇ ਫੀਲਿੰਗ ਵੀ ਰੈਸਟੋਰੈਂਟ ਵਾਲੀ ਆ ਰਹੀ ਹੈ ਇਸ ਟਾਈਮ, ਕਿਉਂਕਿ ਆ ਦੇਖੋ ਨਾ, ਰੋਟੀ ਵੀ ਉਦਾਂ ਦੀ ਆ ਨਾਲ। ਪਹਿਲਾਂ ਕਹਿੰਦੀ ਮੈਂ ਰੋਟੀ ਖਾਣੀ ਨਹੀਂ ਹੈਗੀ, ਅਸੀਂ ਰੋਟੀ ਇਹਦੇ ਵਾਸਤੇ ਲਿਆਉਣੀ ਨਹੀਂ ਸੀ। ਮੈਂ ਪੁੱਤ ਇਸ ਲਈ ਰੋਟੀਆਂ ਦੋ ਵੱਧ ਲੈ ਆਇਆ ਸੀਗਾ।
ਲਓ ਜੀ, ਇੱਧਰ ਕਣਕ ਕੁਣਕ ਵੀ ਪਾਈ ਸੀਗੀ, ਸੁੱਕ ਗਈ ਆ ਨਾ ਕਣਕ ਤਾਂ।
ਲਓ ਜੀ ਦੇਖੋ, ਕਹਿੰਦੀ ਮੈਂ ਵਿਛਾ ਲਵਾਂ ਜਾ ਕੇ ਥੱਲੇ। ਲੋ ਜੀ, ਕੁੜੀ ਕੰਮ ਕਰਦੀ ਪਈ ਹੁਣ ਜੀ।
ਕੱਲ ਦਾ ਮੈਂ ਨਾ ਇੰਨਾ ਕੁ ਪਾਸਤਾ ਰੱਖਿਆ ਹੋਇਆ ਸੀਗਾ, ਮੈਂ ਕਹਿੰਦੀ ਮੈਨੂੰ ਵਾਈਟ ਸੌਸ ਬਣਾ ਕੇ ਦਈਓ, ਪਾਸਤਾ ਇੰਨਾ ਕੁ।
ਬਸ ਹੋ ਗਿਆ।
ਦੁੱਧ ਕਿੰਨਾ ਪਾਇਆ ਸੀਗਾ ਹਨਾ। ਇੱਕ ਤਾਂ ਇਹ ਨਖਰੇ ਬਹੁਤ ਕਰਦੀ ਆ, ਫੜ, ਕੀ ਕਮੀ ਹੈ ਇਹਦੇ ਵਿੱਚ?
ਜੀ, ਸਾਡੀ ਰੋਟੀ ਦੀ ਵੀ ਹੋ ਗਈ ਤਿਆਰੀ, ਸਬਜ਼ੀ ਦੁਪਹਿਰ ਵਾਲੀ। ਕਹਿੰਦੇ ਅੰਦਰ ਨਹੀਂ ਬਹਿਣਾ ਖਾਣੀ ਅੱਜ, ਬਾਹਰ ਬਹਿ ਕੇ ਖਾਣੀ ਹੈ ਜੀ। ਰਸੋਈ ਦੀ ਸਫਾਈ ਇੱਧਰ ਹੋ ਰਿਹਾ ਜੀ, ਭਾਂਡੇ ਸਾਫ਼। ਚਲੋ ਕਰੋ ਵਲੌਗ ਐਂਡ।
ਹੋ ਜੂਗਾ ਨਾ। ਚਲੋ ਜੀ, ਫਿਰ ਕੱਲ
ਮਿਲਦੇ ਆ ਜੀ ਕੱਲ ਇੱਕ ਨਵੇਂ ਵਲੌਗ 'ਚ ਆਲੂ ਵਾਲੇ ਪਰੌਂਠਿਆਂ ਦੇ ਨਾਲ। ਲਓ ਜੀ, ਆਪਾਂ ਆ ਗਏ ਆ ਜੀ ਫਿਰ ਇੱਕ ਨਵਾਂ ਬਲੌਗ ਲੈ ਕੇ ਨਾਸ਼ਤੇ ਦੇ ਨਾਲ। ਤੇ ਆਹ ਦੇਖੋ ਜੀ, ਅੱਜ ਪਲਕ ਨੇ ਕੀਤੀ ਹੈ ਛੁੱਟੀ, ਕਿਉਂਕਿ ਅੱਜ ਪੇਪਰ ਸ਼ੁਰੂ ਹੋ ਗਏ। ਮੈਥ ਦਾ ਪੇਪਰ ਇਹਦਾ ਪਹਿਲਾਂ ਨਾ।
ਹੋਰ ਕੀ, ਹੋਰ ਵਿਚਾਰੀ ਕਹਿੰਦੀ ਮੈਨੂੰ ਜਲਦੀ, ਪਹਿਲਾਂ ਸਵੇਰ ਰਾਤੀ 12:30।
12:30 ਵਜੇ ਤੱਕ ਪੜ੍ਹਦੀ ਰਹੀ ਰਾਤੀ, ਹਾਂ।
ਠੀਕ ਹੈ ਨਾ, ਇਹ ਸਾਰੇ ਜਾਣੀਆਂ ਨਹੀਂ ਅੱਜ ਕੁੜੀਆਂ ਕੜੀਆਂ, ਇਹਨਾਂ ਨੇ ਘਰ ਤਿਆਰੀ ਕਰਨੀ ਆ ਮੈਥ ਦੀ, ਠੀਕ ਆ। ਪਹਿਲਾਂ 12:30, 1 ਵਜੇ ਸੁੱਤੀ ਹੋਣੀ ਆ, ਪਤਾ ਨਹੀਂ, ਕਹਿੰਦੀ ਮੰਮੀ ਮੈਨੂੰ ਭੁੱਖ ਲੱਗ ਗਈ 12:30 ਵਜੇ। ਮੈਂ ਕਿਹਾ ਫ੍ਰਿਜ 'ਚ ਪਾਸਤਾ ਪਿਆ ਸੀ, ਗਰਮ ਕਰਕੇ ਖਾ ਲੈਣਾ।
ਆਹੋ, ਖਾ ਲੈਣ, ਸਾਨੂੰ ਦੱਸ ਦਿੰਦੀ।
ਕਹਿੰਦੀ ਮੈਨੂੰ ਭੁੱਖ ਲੱਗੀ, ਮੈਂ ਕਿਹਾ ਚੱਲ ਮੰਮੀ ਹੁਣੀ ਸੋ ਗਏ, ਮੈਂ ਉਠਾ ਲਿਆ ਨਹੀਂ।
ਚਲੋ ਬਲੌਗ ਕਰੋ ਪਹਿਲਾਂ ਸ਼ੁਰੂ, ਬਾਕੀ ਗੱਲਾਂ ਬਾਅਦ ਚ ਕਰਦੇ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ Hp nandra vlogs ਚ। ਉਮੀਦ ਕਰਦੇ ਹਾਂ ਤੁਸੀਂ ਠੀਕ ਠਾਕ ਹੋਵੋ, ਅਸੀਂ ਵੀ ਠੀਕ ਠਾਕ, ਪਰਮਾਤਮਾ ਚੜ੍ਹਦੀ ਕਲਾ ਚ ਰੱਖੇ। ਇੱਕ ਬਹੁਤ ਖੁਸ਼ਖਬਰੀ ਹੋਈ, ਸਾਡੇ ਪਾਣੀ ਸਵੇਰੇ ਸਵੇਰੇ ਛੱਡਣ ਲੱਗ ਗਏ।
ਸਵੇਰੇ ਪਾਣੀ ਆਉਣ ਲੱਗ ਪਿਆ, ਹਾਂ।
ਅੱਜ ਸਵੇਰੇ ਵਾਲੇ ਪਾਣੀ ਛੱਡਿਆ, ਅੱਜ ਮੈਟ ਮੂਟ ਸਾਰੇ
ਸਾਰਾ ਕੁਝ ਕਰ ਲਿਆ। ਹੋਰ ਹੋਰ।
ਮੈਟ, ਉਹ ਮੈਟ ਨਹੀਂ ਜਿਹੜੇ ਅਸੀਂ ਦਰਵਾਜ਼ਿਆਂ ਮੂਹਰੇ ਬਾਹਰ, ਆਪਣੇ ਰੂਮ 'ਚ ਉਹ ਵਾਲੇ ਮੈਟ ਮੈਂ ਧੋ ਦਿੱਤੇ।
ਉਹ ਨਹੀਂ, ਜਿਹੜੇ ਅੰਦਰ ਰੂਮ 'ਚ ਰੱਖੀ ਦੇ ਗਏ ਮੈਟ, ਉਹ ਵਾਲੇ, ਹਾਂ। ਤੇ ਧੂੰਆਂ ਧੂੰਆਂ ਬੜਾ ਹੋਇਆ ਹੈ ਨਾ।
ਪੱਖਾ ਚਲਾਇਆ ਪੁੱਤ?
ਫੇਰ ਵੀ ਧੂੰਆਂ ਧੂੰਆਂ ਹੋਇਆ ਬੜਾ।
ਧੋ ਦਿੱਤੇ ਸਾਰੇ, ਮਤਲਬ ਕਿ ਹੁਣ ਰੋਟੀ ਰੂਟੀ ਤਾਂ ਕਰ ਲਈਏ।
ਹਾਂ, ਚਲੋ। ਪਲਕ ਨਹਾਉਣ ਗਈ ਆ ਤੇ ਰੋਟੀ ਪਾਣੀ ਖਾ ਕੇ ਫਿਰ ਮਿਲਦੇ ਆ। ਬਣੇ ਰਹੀਓ ਸਾਡੇ ਬਲੌਗ ਨਾਲ ਜੀ।
ਕਹਿੰਦੀ ਮੈਨੂੰ ਸਵੇਰੇ 10 ਵਜੇ ਠਾਲ ਦਈਓ, ਫੇਰ ਕਹਿੰਦੀ।
ਆਹ ਦੇਖੋ, ਕਿਤਾਬਾਂ ਪਈਆਂ ਸਾਰੀਆਂ, ਪੜ੍ਹਦੀ ਗਈ ਇੱਥੋਂ ਫਿਰ। 12:30 ਵਜੇ ਸਵੇਰ ਦੀ ਉੱਠ ਕੇ ਵੀ ਲੱਗੀ ਹੋਈ ਆ। ਮੈਥ ਦਾ ਪੇਪਰ, ਇਹਨੂੰ ਟੈਨਸ਼ਨ ਜ਼ਿਆਦਾ ਹੋ ਜਾਂਦੀ ਨਾ ਮੈਥ ਦੀ।
ਮੈਨੂੰ ਬਹੁਤ, ਕਹਿੰਦੀ ਬਾਕੀ ਪੇਪਰਾਂ ਦੀ ਮੈਨੂੰ ਟੈਨਸ਼ਨ ਨਹੀਂ, ਬਸ ਮੈਨੂੰ ਦੀ ਟੈਨਸ਼ਨ ਆ।
ਮੈਥ ਦੀ ਹੁੰਦੀ।
ਕਹਿੰਦੀ ਮੰਮੀ ਜੇ ਮੈਥ ਨਾ ਹੋਵੇ।
ਆਹ ਚਲੋ ਜੀ, ਰੋਟੀ ਵੀ ਆ ਗਈ। ਮੈਥ ਨਾ ਹੋਵੇ ਫਿਰ ਬਹੁਤ ਕੰਮ ਕਰ, ਮੈਥ ਤੇ ਤਾਂ ਸਾਰਾ ਕੁਝ ਟਿਕਿਆ ਆ। ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲਦੇ ਆ ਜੀ ਫਿਰ ਤੁਹਾਨੂੰ ਨਾਸ਼ਤਾ ਵਾਸ਼ਤਾ ਕਰਕੇ ਮਾਰਨਿੰਗ ਦਾ।
ਹੋਰ ਕੀ। ਹਾਂਜੀ, ਅਸੀਂ ਕੋਠੇ ਤੇ ਆ ਗਏ ਆ ਜੀ। ਦੇਖ ਸਕਦੇ ਆ ਜੀ, ਇੱਧਰ ਕੱਪੜੇ ਕੁੱਪੜੇ ਸਾਰੇ ਸੁੱਕਣੇ ਪਾ ਦਿੱਤੇ ਆ।
ਹਾਂ, ਲਓ ਜੀ, ਠੀਕ ਆ ਜੀ। ਤੇ ਇੱਧਰ ਜਿਹੜੇ ਮੈਂ ਮੈਟ ਧੋਤੇ ਸੀਗੇ, ਆਹ ਵਾਲੇ ਮੈਟ, ਇਹ ਇੱਧਰ ਪਾ ਦਿੱਤੇ ਆ। ਸਵੇਰੇ ਮਸ਼ੀਨ 'ਚ ਧੋਤੇ ਸੀਗੇ ਤੇ ਰਾਤੀ ਧੋਤਾ ਸੀਗਾ ਮੈਂ ਕੰਬਲ। ਪਹਿਲਾਂ ਤਾਂ ਆ ਕੇ ਕੋਠੇ ਬੂਟਿਆਂ ਨੂੰ ਪਾਣੀ ਪਾਇਆ ਕਿਉਂਕਿ ਗਰਮੀ ਬਹੁਤ ਹੋ ਗਈ। ਇੱਧਰ ਮੈਂ ਕੰਬਲ ਪਾ ਦਿੱਤਾ ਕਿਉਂਕਿ ਇਹ ਮਸ਼ੀਨ ਦੇ ਵਿੱਚ ਸੁੱਕਣਾ ਨਹੀਂ ਹੈਗਾ। ਇਹ ਕੰਬਲ ਮੈਂ ਸਟੈਂਡ ਦੇ ਉੱਤੇ ਪਾ ਦਿੱਤਾ, ਪਾਣੀ ਨਿਚਣ ਡਿਆ ਆ, ਕੁਛ ਰਾਤ ਦਾ ਨਿਚੜ ਗਿਆ ਸੀ ਪਾਣੀ। ਤੇ ਇੱਧਰ ਮੈਂ ਡਰੰਮੀ ਵੀ ਧੋਤੀ ਸੀ ਸਵੇਰੇ ਕਿਉਂਕਿ ਪੀਣ ਕਰਾਉਣਾ ਆ। ਤੇ ਇੱਧਰ ਦਾਣੇ ਧੁੱਪੇ, ਧੁੱਪ ਬਹੁਤ ਸੋਹਣੀ ਆ ਤੇ ਦਾਣੇ ਕੱਢੇ ਆ ਬਾਹਰ ਤੇ ਦਾਣੇ ਇਹਦੇ ਉੱਤੇ ਪਾ ਦਈਏ, ਇੱਕ ਧੁੱਪ ਲਵਾ ਲਈਏ 2-3 ਘੰਟਿਆਂ ਦੀ, ਹਨਾ ਬਈ। ਤੇ ਹੁਣ ਅਸੀਂ ਜਦ ਦੇ ਆਏ ਆ, ਅਸੀਂ ਜਦ ਦੇ ਕੰਮਾਂ ਕਾਰਾਂ ਤੇ ਲੱਗੇ ਹੋਏ ਆ ਬੜੀ। ਹਲੇ ਜਾ ਕੇ ਸਬਜ਼ੀ ਬਣਾਉਣੀ। ਮੈਂ ਪਹਿਲਾਂ ਬੂਟਿਆਂ ਨੂੰ ਪਾਣੀ ਪਾਇਆ ਤੇ ਹੁਣ ਕੱਢ ਲਈਏ ਦਾਣੇ ਤੇ ਦਾਣੇ ਪਾ ਦਈਏ ਇਹਦੇ ਉੱਤੇ ਤੇ ਕੋਈ ਜਾਣਾ ਬੈਠੂਗਾ ਇੱਥੇ। ਧੁੱਪ ਬਹੁਤ ਜ਼ਿਆਦਾ, ਨਾਲੇ ਸੁੱਕੂਗਾ ਕੰਬਲ ਤੇ ਨਾਲੇ ਸੁਕਾਵਾਂਗੇ ਦਾਣੇ। ਇੱਥੇ ਪੱਖਾ ਲੱਗਾ ਕਰਕੇ ਸੁੱਖ ਬਹੁਤ ਆ, ਨਹੀਂ ਤਾਂ ਇੱਥੇ ਖੜੋਣਾ ਔਖਾ ਆ। ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਦੇ ਨਾਲ, ਕਰ ਲਈਏ ਕੰਮ ਕੁੰਮ ਤੇ ਮਿਲਦੇ ਆ ਫਿਰ ਜਾ ਕੇ। ਅੱਜ ਦੇਖਦੇ ਆ, ਤੁਹਾਨੂੰ ਦੱਸਦੇ ਆ ਅੱਜ ਕੀ ਬਣਾਉਣਾ ਆਪਾਂ ਨਾ ਵੀ।
ਹਾਂ।
ਚਲੋ ਜੀ, ਬਣੇ ਰਹੀਏ ਸਾਡੇ ਬਲੌਗ ਨਾਲ।
ਛਾਂ ਵੀ ਹੁੰਦੀ ਹੈ ਨਾ।
ਹਾਂ।
ਜੀ ਟਾਈਮ ਹੋ ਗਿਆ ਜੀ 1:45 ਤੇ ਅੱਜ ਇੱਧਰ ਰਸੋਈ 'ਚ ਬਣ ਰਿਹਾ ਆ ਸ਼ਾਹੀ ਪਨੀਰ ਕਿ ਪਨੀਰ ਬਟਰ ਮਸਾਲਾ, ਹਨਾ? ਪਨੀਰ ਬਟਰ ਮਸਾਲਾ।
ਬੱਤੀ ਹੈ ਨਹੀਂ।
ਤੇ ਬਲੌਗ ਇਹਨਾਂ ਨੇ ਬਣਾਇਆ ਨਹੀਂ ਕਿਉਂਕਿ ਬੱਤੀ ਹੈ ਨਹੀਂ ਸੀ। ਮਾੜੀ ਜੀ ਬੱਤੀ ਆਈ ਤੇ ਇਹਨਾਂ ਨੂੰ ਫਟਾਫਟ ਲਾਹਾ ਤੱਕਿਆ ਵੀ ਸਮਾਨ ਸਮੂਨ ਕਰ ਲਈਏ ਗ੍ਰੈਂਡ ਸਾਰਾ। ਦੇਖੋ ਮਿਕਸੀਆਂ ਮੁਕਸੀਆਂ ਕੱਢ ਕੇ ਤੇ ਇਹਨਾਂ ਨੇ ਬਲੌਗ ਬਣਾਇਆ ਨਹੀਂ। ਉਦੋਂ ਕੁਦਰਤੀ ਮੈਂ ਘਰ ਆਇਆ ਤੇ ਫਿਰ ਮੈਂ ਦੇਖਿਆ।
ਮੈਂ ਰੋ ਨਹੀਂ ਰਹੀ, ਪਿਆਜ਼ ਕੱਟਿਆ।
ਮੋਟੀ ਮੋਟੀ, ਕਿਆ ਖਾ ਕੇ ਹਟੀ ਹੈ?
ਜਿੱਪੀ।
ਜਿੱਪੇ, ਰੱਖੋ, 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 ਰੱਖੋ।
ਮੈਨੂੰ ਕੁਝ ਖਾਣ ਨੂੰ ਦੇ ਦਿਓ। ਹੁਣ ਮੈਂ ਕੀ ਖਾਣ ਨੂੰ ਦੇਵਾਂ, ਪਹਿਲਾਂ ਮੈਨੂੰ ਤੁਸੀਂ?
ਆਹ, ਇਹ ਵੀ ਗੱਲ ਸਹੀ ਆ। ਕੀ ਦੇ ਦਈਏ ਖਾਣ ਨੂੰ?
ਪਾ ਕੇ ਆਏ, ਦਾਣੇ ਬਾਹਰ ਕੱਢੇ।
ਹਾਂ।
ਇੰਨਾ ਹੁਣ ਮੈਂ ਪੜ੍ਹਦੀ ਪਈ, ਮੈਨੂੰ ਥੋੜਾ ਜਿਹਾ ਉਹ ਮੈਨੂੰ ਦੇ ਦੇ, ਮੈਨੂੰ ਕੀ ਕਹਿੰਦੇ ਆ।
ਕੀ? ਓਕੇ, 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 ਪੜੋ, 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 ਸ਼ਾਬਾਸ਼। ਲਓ ਜੀ, ਇੱਧਰ ਸਮਾਨ ਸਮੂਨ ਸਾਰਾ ਇਹਨਾਂ ਨੇ ਕਰ ਲਿਆ ਰੈਡੀ। ਤੇ ਚਲੋ ਹੁਣ ਬੱਤੀ ਵੀ ਆ ਗਈ ਆ ਵਾਪਸ। ਪਿਆਜ਼ ਪਿਊਜ਼ ਚੌਪ ਹੋ ਗਿਆ।
ਇੱਧਰ ਵੀ ਚੌਪ ਹੋ ਗਿਆ ਹੈ।
ਗ੍ਰੇਵੀ ਵੀ ਹੋ ਗਈ ਆ।
ਗ੍ਰੇਵੀ ਵੀ ਹੋ ਗਈ ਆ।
ਗ੍ਰੇਵੀ ਵੀ ਰੈਡੀ ਹੋ ਗਈ ਆ।
ਪਾਇਆ ਆ ਟਮਾਟਰ, ਟਮਾਟਰ, ਹਰੀ ਮਿਰਚ ਤੇ ਕਾਜੂ, ਉਹਦੀ ਉਹ ਕਾਜੂ ਪਾਏ ਆ, ਭੇ ਕੇ ਰੱਖੇ ਸੀ ਗਰਮ ਪਾਣੀ ਦੇ ਵਿੱਚ।
ਕਾਜੂ।
ਹਾਂ। ਕਾਜੂ ਪਾਏ ਆ ਤੇ ਇਹਦੇ ਵਿੱਚ ਪਾਈ ਆ ਮਾੜੀ ਜਿਹੀ ਲਾਲ ਮਿਰਚ ਦੇਗੀ।
ਦੇਗੀ।
ਉਹਦਾ ਫਿਰ ਕਲਰ ਆਹ ਲਸਣ ਤੇ ਅਦਰਕ ਦਾ ਪੇਸਟ ਬਣਾਇਆ ਹੈ ਮਿਕਸੀ 'ਚ, ਇਹ 'ਚੋਂ ਥੋੜਾ ਜਿਹਾ ਪਾਉਂਗੀ, ਜ਼ਿਆਦਾ ਨਹੀਂ।
ਰੰਗ ਵਾਸਤੇ, ਹਨਾ?
ਹੁਣ ਲਾਈਏ ਫਟਾਫਟ ਤੜਕਾ।
ਚਲੋ ਲਾਓ ਤੜਕਾ ਵੜਕਾ, ਫਿਰ ਬਾਅਦ ਵਿੱਚ ਦਿਖਾਣੇ ਆ ਹੁਣ, ਹੈ। ਓਕੇ ਓਕੇ, ਬਣੇ ਰਹੀਓ ਸਾਡੇ ਬਲੌਗ ਨਾਲ ਜੀ। ਅੱਜ ਬਣ ਰਿਹਾ ਜੀ ਸ਼ਾਹੀ ਪਨੀਰ ਮਸਾਲਾ।
ਮੈਂ ਬਟਰ ਵੀ ਮੰਗਾ ਲਿਆ ਆ।
ਬਟਰ ਪਨੀਰ ਮਸਾਲਾ, ਮੈਂ ਸ਼ਾਹੀ ਪਨੀਰ ਮਸਾਲਾ ਕਹੀ ਜਾਂਦਾ, ਉਹ ਇੱਕੋ ਹੀ ਗੱਲ ਆ, ਸ਼ਾਹੀ ਪਨੀਰ ਮਸਾਲਾ ਜਾਂ ਬਟਰ ਪਨੀਰ ਮਸਾਲਾ। ਚਲੋ ਠੀਕ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ, ਕਰਦੇ ਆ ਕੰਮ ਤੇ ਫਿਰ ਦਿਖਾਉਂਦੇ ਆ ਤੁਹਾਨੂੰ ਬਣਾ ਕੇ ਜੀ।
ਇੱਧਰ ਹੋ ਰਿਹਾ ਆ ਪਨੀਰ ਰੋਸਟ। ਠੀਕ ਆ।
ਪਨੀਰ ਨੂੰ ਹੁਣ ਜ਼ਿਆਦਾ ਵੀ ਨਹੀਂ ਕਰਨਾ, ਇਹਨੂੰ ਥੋੜਾ ਥੋੜਾ ਕਰਨਾ ਆ।
ਠੀਕ ਹੈ।
ਇਹ 'ਚ ਨਮਕ, ਹਲਦੀ ਤੇ ਇਹ 'ਚ ਲਾਲ ਮਿਰਚ ਪਾਈ ਆ ਮਾੜੀ ਜੀ।
ਠੀਕ ਆ। ਤੇ ਇੱਧਰ ਤੜਕਾ ਵੀ ਲੱਗ ਗਿਆ।
ਹੈ?
ਤੜਕਾ ਲੱਗ ਗਿਆ।
ਤੜਕਾ ਮੈਂ ਦਿਖਾਉਂਦੀ ਆ, ਇੱਕ ਮਿੰਟ, ਇੱਕ ਮਿੰਟ ਰੁਕ ਜਾ ਬੱਲੂ, ਇੱਕ ਮਿੰਟ ਪੁੱਤ। ਇਹਦੇ ਵਿੱਚ ਨਾ ਪਨੀਰ ਥੋੜਾ ਜ਼ਿਆਦਾ ਚਾਹੀਦਾ ਆ ਜੀ, 400 ਗ੍ਰਾਮ ਪਨੀਰ ਚਾਹੀਦਾ ਆ। ਨਾ, ਰਹਿਣ ਦੋ ਹੁਣ।
ਕਿੰਨੀ ਵਧੀਆ ਲੱਗਦੀ ਪਈ ਨਾ।
ਹਾਂ, ਲਓ ਜੀ, ਪਨੀਰ ਬਟਰ ਮਸਾਲਾ।
ਪਨੀਰ ਬਟਰ ਮਸਾਲਾ।
ਹੈ? ਨਹੀਂ, ਰਹਿਣ ਦੋ ਹੁਣ, ਰਹਿਣ ਦੋ, ਕੋਈ ਨਹੀਂ। ਦਿੰਨੀ ਬੱਲੂ, ਇੱਕ ਮਿੰਟ ਰੁਕ।
ਚਲੋ ਕਰ ਲਈਏ ਇਹਨੂੰ ਰੋਸਟ ਨਾ।
ਹੋਰ ਕੀ।
ਠੀਕ। ਲੋ ਜੀ, ਇੱਧਰ ਟਾਈਮ ਦੇਖ ਸਕਦੇ ਆ, 1:30 ਵੱਜ ਗਿਆ ਤੇ ਇੱਧਰ ਸਬਜ਼ੀ ਬਣ ਗਈ ਆ। ਲੋ ਜੀ।
ਜਿਹੜਾ ਇਸ ਵਾਰ ਪਨੀਰ ਲਿਆਂਦਾ ਨਾ, ਸੌਫਟ ਬਹੁਤ ਆ।
ਠੀਕ ਹੈ, ਹਰਮਨ ਦੀ ਹੈ ਇਹ?
ਹਾਂ, ਉਹਨੂੰ ਦੇ।
ਠੀਕ ਹੈ, ਲੋ ਜੀ, ਇੱਧਰ ਹਰਮਨ ਖਾ ਰਿਹਾ ਹੈ ਰੋਟੀ। ਅੱਜ ਤੁਹਾਨੂੰ ਹਰਮਨ ਦਿਖਾਉਂਦੇ ਆ ਵੀ ਅੱਜ ਹਰਮਨ ਤੇ ਉਹਦਾ ਤਿਆਰ ਹੋਇਆ ਆ। ਅੱਜ ਹਰਮਨ ਵੱਲ ਥੋੜਾ ਕੈਮਰਾ ਮਾਰ ਦਿੰਦੇ ਚੰਗੀ ਤਰ੍ਹਾਂ। ਨਹੀਂ, ਸੋਹਣਾ ਆਂਦਾ, ਠੀਕ ਆਂਦਾ ਪਿਆ। ਆ ਲੈ, ਵੈਸੇ ਵੀ ਪਾਪਾ ਵਲੋਗਾਂ 'ਚ ਫਿਲਟਰ ਨਹੀਂ ਲਾਉਂਦੇ ਹੈਗੇ।
ਉਦਾਂ ਵੀ ਸਹੀ ਆ ਮੈਂ।
ਨਹੀਂ, ਨਹੀਂ ਹੈਗਾ ਯਾਰ ਤੂੰ ਥੋੜਾ ਜਿਹਾ।
ਕਾਲੀ ਤਾਂ ਤੂੰ ਆ।
ਚੱਲ ਚੱਲ, ਤੂੰ ਕਾਲਾ ਹੈ। ਇੱਕ ਮਿੰਟ ਹਰਮਨ, ਮੈਂ ਕਾਲੀ ਆ? ਤੈਨੂੰ ਵੀਡੀਓ ਦਿਖਾ ਦਵਾਂ ਜਿੱਥੇ ਆਪਾਂ ਦੋਨੋਂ ਇਕੱਠੇ ਤੁਰੇ ਜਾਂਦੇ ਪਏ ਉੱਥੇ ਤੂੰ।
ਕਾਲੀ ਕੌਣ ਆ? ਰੂਬਲ ਕਾਲੀ ਆ ਨਾ?
ਮਾਸੀ, ਨਹੀਂ ਮਾਸੀ, ਉਹ ਜਿਹੜੀ, ਇੱਕ ਮਿੰਟ, ਉਹ ਜਿਹੜੀ ਵੀਡੀਓ ਆ ਨਾ ਸਾਡੀ ਦੋਨਾਂ ਦੀ, ਅਸੀਂ ਕੋਲੈਬ ਕਰਕੇ ਪਾਈ ਆ, ਉਹਦੇ ਤੇ ਮਾਸੀ ਤੁਸੀਂ ਖੁਦ ਦੇਖ ਲਿਓ, ਚਿੱਟਾ ਕੌਣ ਲੱਗਣ ਡਿਆ ਆ। ਫਿਲਟਰ ਦੋਨਾਂ ਦੇ ਲੱਗੇ ਆ, ਪਰ ਜ਼ਿਆਦਾ ਕਾਲਾ ਕੌਣ ਲੱਗਣ ਡਿਆ? ਹਰਮਨ ਲੱਗਣ ਡਿਆ ਤੂੰ ਕਾਲਾ। ਤੇਰੀਆਂ ਬਾਹਾਂ ਇੰਨੀਆਂ, ਤੂੰ ਕਾਲਾ ਆ, ਤੇਰੀਆਂ ਬਾਹਾਂ ਇੰਨੀਆਂ ਕਾਲੀਆਂ ਲੱਗਣ ਡਈਆਂ ਨਾ।
ਬਸ ਕਰੋ।
ਮਾਸੀ ਨੂੰ ਗਰਮ, ਇਹਨੂੰ ਗਰਮ ਗਰਮ ਖਵਾਓ ਮਾਸੀ ਦਾ ਮੂੰਹ
ਲੜ ਪੈਣਾ ਹੈ, ਬਸ। ਬਸ ਕਰੋ, ਬਸ ਕਰੋ, ਬਸ ਕਰੋ, ਸ਼ਾਂਤੀ ਕਰੋ, ਲੜ ਪੈਣਾ ਇਹਨਾਂ ਨੇ। ਸਿਰਫ ਇੱਕ ਸਿਰ ਪਾੜਨ ਵਾਲੇ ਨਹੀਂ ਰਹਿੰਦੇ ਹੈਗੇ, ਬਾਕੀ ਸਾਰੇ ਸਾਰਾ ਕੁਝ ਕਰਦੇ ਆ ਇਹ। ਚਲੋ, ਚੱਕ ਦੇ ਰੋਟੀ।
ਆਪ ਕਾਲਾ ਆ, ਕਾਲੀ ਕਾਲੀ ਕਰਦਾ ਰਹਿੰਦਾ ਮੈਨੂੰ। ਆਇਆ ਇਧਰ ਆਪਣੇ, ਚੱਲ ਚੱਲ ਇਧਰ ਹੱਥ ਦਿਖਾ ਆਪਣੇ, ਚੱਲ ਚੱਲ ਹੱਥ ਦਿਖਾ, ਉਹ ਦਿਖਾ। ਆ ਲੈ, ਸਿੱਧਾ ਵੀ ਦੇਖ ਲੈ, ਮੇਰਾ ਜ਼ਿਆਦਾ ਚਿੱਟਾ ਆ। ਕਰ ਸਿੱਧਾ ਕਰ।
ਮੰਮੀ ਨੂੰ ਲੈ ਜਾਓ ਕਿ ਮੈਂ ਤੇ ਚਪੇੜਾਂ ਖਾਣੀਆਂ ਹੋਣਗੀਆਂ।
ਤੂੰ ਨਾ ਖਾ ਲਈ।
ਮੇਰਾ ਸਿਰ ਦੁਖਣ ਲੱਗ ਪਿਆ ਅੱਗੇ।
ਮਾਸੀ ਕਾਲੀ ਕਾਲੀ ਕਰਦਾ ਰਹਿੰਦਾ, ਇਹਨੂੰ ਸਮਝਾਇਆ।
ਕਰ ਲੈਂਦੇ, ਕਿਸੇ ਦੇ ਕਹਿਣ ਨਾਲ ਕਾਲੇ ਨਹੀਂ ਹੋਣ ਲੱਗੇ।
ਹਾਂ, ਖੁਦ ਹੈਗਾ ਨਾ ਇਹ।
ਹਾਂਜੀ, ਲਓ ਜੀ, ਟਾਈਮ ਹੋ ਗਿਆ ਜੀ 2:45 ਤੇ ਆਪਾਂ ਲੱਗੇ ਆ ਜੀ ਹੁਣ ਰੋਟੀ ਖਾਣ। ਲਓ ਜੀ, ਇੱਧਰ ਸਾਡਾ ਪਨੀਰ ਬਟਰ ਮਸਾਲਾ ਰੈਡੀ ਹੋ ਗਿਆ ਆ। ਦੇਖੋ ਜੀ, ਕਿਆ ਬਾਤ ਹੈ, ਗ੍ਰੇਵੀ ਔਰ ਐਨ ਫਸਟ ਕਲਾਸ, ਇਦਾਂ ਲੱਗਦਾ ਜਿੱਦਾਂ ਹੋਟਲ ਤੋਂ ਲੈ ਕੇ ਆਏ ਹੁੰਦੇ ਆ, ਹਨਾ? ਬਹੁਤ ਵਧੀਆ ਬਣਿਆ ਆ, ਸਵਾਦ ਵੀ ਐਨ ਫਸਟ ਕਲਾਸ। ਤੇ ਰੋਟੀਆਂ ਅਸੀਂ ਨਾਲ ਲੈ ਕੇ ਆਏ ਅੱਜ ਬਾਹਰੋਂ ਤੰਦੂਰੀ।
ਘਿਓ ਛੱਡਿਆ ਪਿਆ।
ਬਿਲਕੁਲ ਬਿਲਕੁਲ ਘਿਓ ਛੱਡਿਆ ਪਿਆ ਆ ਜੀ। ਤੇ ਲਓ ਜੀ, ਪਿਆਜ਼ ਆ ਗਿਆ ਤੇ ਇੱਧਰ ਆ ਗਈਆਂ ਜੀ ਸਾਡੀਆਂ ਰੋਟੀਆਂ।
ਆਹੋ, ਕਹਿੰਦੀ ਮੈਂ ਖਾਣੀ ਨਹੀਂ।
ਲਓ, ਆ ਲਓ ਮਾਂ, ਪਹਿਲਾਂ ਤੁਸੀਂ ਲਓ।
ਨਰਮ ਜਿਹੀ ਰੋਟੀ ਦੇਣੀ।
ਨਰਮ ਹੀ ਨਰਮ ਹੀ ਦਿੱਤੀ, ਬਹੁਤ ਨਰਮ ਆ।
ਹੈ?
ਬਹੁਤ ਨਰਮ ਆ ਜਿਹੜੀ ਮੰਮੀ ਨੇ ਦਿੱਤੀ ਰੋਟੀ ਮੈਂ।
ਜੇ ਨਹੀਂ ਨਰਮ ਮੈਨੂੰ ਦੇ ਦਿਓ, ਹੋਰ ਲੈ ਲਓ।
ਨਹੀਂ ਨਹੀਂ ਨਹੀਂ, ਬਹੁਤ ਜ਼ਿਆਦਾ ਨਰਮ ਆ। ਲਓ ਜੀ, ਪਾਣੀ ਵੀ ਆ ਗਿਆ ਤੇ
ਆ ਜਾਓ ਜਿਹਨੇ ਰੋਟੀ ਖਾਣੀ ਆ।
ਆ ਜਾਓ ਜਿੰਨੇ ਖਾਣੀ ਆ ਜੀ। ਇੱਕ ਇੱਕ ਰੋਟੀ ਪਹਿਲਾਂ ਰੱਖਦੇ ਆ, ਕਿਉਂਕਿ ਇਹ ਰੋਟੀਆਂ ਨਾਲ ਨਾਲ ਹੀ ਖਾਣੀਆਂ, ਮੁੜ ਕੇ ਉਹ ਥੋੜ੍ਹੀਆਂ ਸੁੱਕ ਕੇ ਹੋਰ ਤਰ੍ਹਾਂ ਹੋ ਜਾਂਦੀਆਂ ਆ। ਤੇ ਹਾਂਜੀ, ਬਹੁਤ ਵਧੀਆ ਬਣਾਇਆ ਜੀ, ਟੇਸਟ ਤਾਂ ਬਹੁਤ ਸ਼ਾਨਦਾਰ ਆ ਤੇ ਫੀਲਿੰਗ ਵੀ ਰੈਸਟੋਰੈਂਟ ਵਾਲੀ ਆ ਰਹੀ ਹੈ ਇਸ ਟਾਈਮ, ਕਿਉਂਕਿ ਆ ਦੇਖੋ ਨਾ ਰੋਟੀ ਵੀ ਉਦਾਂ ਦੀ ਆ ਨਾਲ। ਚਲੋ ਬਣੇ ਰਹੀਓ ਬਲੌਗ ਨਾਲ, ਸਵਾਦ ਲੱਗਾ। ਲਓ ਜੀ, ਮਾਤਾ ਨੇ ਤਾਂ ਪਹਿਲਾਂ ਕਹਿਤਾ ਸਵਾਦ ਆ ਖਾ ਕੇ। ਬਣੇ ਰਹੀਓ ਸਾਡੇ ਬਲੌਗ ਨਾਲ ਜੀ, ਮਿਲਦੇ ਆ ਜੀ ਨਾਸ਼ਤਾ ਪਾਣੀ ਦੁਪਹਿਰ ਦਾ ਕਰਕੇ ਹੁਣ। ਲਓ ਜੀ, ਪਹਿਲਾਂ ਕਹਿੰਦੀ ਮੈਂ ਰੋਟੀ ਖਾਣੀ ਨਹੀਂ ਹੈਗੀ, ਅਸੀਂ ਰੋਟੀ ਇਹਦੇ ਵਾਸਤੇ ਲਿਆਉਣੀ ਨਹੀਂ ਸੀ, ਤੇ ਇੱਕ ਬੁਰਕੀ ਖਾ ਕੇ ਦੇਖੀ ਤੇ ਸਵਾਦ ਲੱਗੀ, ਹੁਣ ਕਹਿੰਦੀ ਮੈਨੂੰ ਵੀ ਦਿਓ ਰੋਟੀ। ਮੈਂ ਪੁੱਤ ਇਸ ਲਈ ਰੋਟੀਆਂ ਦੋ ਵੱਧ ਲੈ ਆਇਆ ਸੀਗਾ, ਮੈਨੂੰ ਪਤਾ ਸੀਗਾ ਵੀ ਤੁਸੀਂ ਇਹੀ ਕੰਮ ਕਰਨਾ। ਗ੍ਰੇਵੀ ਦੇ ਦਿਓ, ਪਨੀਰ ਛੱਡੋ ਕਹਿੰਦੀ। ਇੰਨੀ ਕੁ ਸਵਾਦ ਲੱਗੀ ਰੋਟੀ ਇਹਦੇ ਨਾਲ, ਮੈਂ ਕਹਿੰਦਾ ਅਪ੍ਰਤਿਮ।
Thank you.
ਅਪ੍ਰਤਿਮ।
ਖਾਣੀ ਆ, ਆ ਸਕਦਾ ਸਪੈਸ਼ਲ।
ਹਾਂ, ਅਪ੍ਰਤਿਮ। ਇਹ ਉਹ ਕਹਿੰਦਾ ਹੁੰਦਾ
ਬੀੜੇ ਦਿਓ, ਬੀੜੇ।
ਮਾਸਟਰ ਬਿੜੇ ਕਿਚ ਕਹਿੰਦਾ ਹੁੰਦਾ ਤਾਰਕ ਮਹਿਤਾ ਕਾ ਉਲਟਾ ਚਸ਼ਮਾ 'ਚ, ਜਦੋਂ ਕੋਈ ਚੀਜ਼ ਬਹੁਤ ਸਵਾਦ ਬਣੇ।
ਆ ਸਾਰੀ ਰੱਖ ਲਾਂ।
ਬਹੁਤ ਮਜ਼ੇਦਾਰ ਚੀਜ਼ ਹੈ ਜੀ, ਬਣੇ ਰਹੀਓ ਬਲੌਗ ਨਾਲ ਜੀ। ਹੁਣ ਖਾ ਲਈਏ ਰੋਟੀ। ਸਪੈਸ਼ਲ ਇਹਦੇ ਕਰਕੇ ਦੁਬਾਰਾ ਸ਼ੁਰੂ ਕੀਤਾ ਸੀਗਾ ਵੀ ਪਹਿਲਾਂ ਕਦੀ ਖਾਣੀ ਨਹੀਂ, ਹੁਣ ਲਾਪੇ ਖਾਣ।
ਲਓ ਜੀ, ਸੁੱਕ ਗਏ ਕੱਪੜੇ?
ਹੋਰ ਕੀ, ਸੁੱਕ ਗਏ ਕੱਪੜੇ, ਕੰਬਲ ਦੇਖਦੇ ਆ। ਆਹ ਤਾਰ ਬੰਨੀ ਅਸੀਂ ਉਧਰ ਨਾਲ ਦੀ।
Okay okay okay.
ਆ ਵੀ ਤਾਰਾਂ ਢਿੱਲੀਆਂ ਹੋਈਆਂ ਆ, ਕੱਸਣ ਵਾਲੀਆਂ ਆ।
ਕੱਸਣੀਆਂ, ਕੱਸ ਦੂੰਗਾ ਮੈਂ ਕੋਈ ਨਹੀਂ ਤਾਰਾਂ।
ਕੱਲ ਅੱਜ ਬੋਲਦੇ ਅਸੀਂ ਬੂਟਿਆਂ ਨੂੰ ਪਾਣੀ ਪਾ ਕੇ ਗਏ, ਬੂਟੇ ਸੁੱਕੇ ਪਏ ਸੀ।
ਪਾਉਣਾ ਪੈਣਾ ਜੀ ਬੂਟਿਆਂ ਨੂੰ ਪਾਣੀ। ਤੇ ਚਲੋ ਬਾਹਰ ਕਣਕ ਵੀ ਚੱਕਦੇ ਆ।
ਲਓ ਜੀ, ਇੱਧਰ ਕਣਕ ਕੁਣਕ ਵੀ ਪਾਈ ਸੀਗੀ, ਸੁੱਕ ਗਈ ਆ ਨਾ ਕਣਕ ਤਾਂ?
ਸੁੱਕ ਗਈ, ਸੁੱਕ ਗਈ।
ਹਾਂ।
ਇਹਨੂੰ ਥੈਲਾ ਲਿਆ ਕੇ ਅੰਦਰ ਜਿੰਨੀ ਕੁ ਥੈਲੀ ਜਾਂਦੀ ਉਨੀ ਕੁ ਪਾਣੀ, ਜ਼ਿਆਦਾ ਓਵਰਲੋਡ ਨਹੀਂ ਕਰਨੀ।
ਚਲੋ ਠੀਕ ਆ।
ਹਨਾ, ਬਰਸਾਤ ਆ, ਥੋੜੀ ਫਸਾਉਣੀ।
ਹਾਂ, ਥੋੜੀ ਥੋੜੀ ਕਰਕੇ ਫਸਾ ਲਓ ਨਾ। ਚਲੋ ਲਾ ਲਈਏ ਕੱਪੜੇ ਕੁੱਪੜੇ ਫਿਰ।
ਬਣੇ ਰਹੀਓ ਬਲੌਗ ਨਾਲ ਜੀ, ਚੱਕ ਲਈਏ ਸਮਾਨ ਤੇ ਫਿਰ ਥੱਲੇ ਜਾ ਕੇ ਮਿਲਦੇ ਆ। ਚਲੋ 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 ਚਲੋ, ਥੱਲੇ ਚਲੋ। ਲਓ ਜੀ, ਦੇਖੋ ਕਹਿੰਦੀ ਮੈਂ ਵਿਛਾ ਦੇਵਾਂ ਜਾ ਕੇ ਥੱਲੇ। ਲੋ ਜੀ, ਕੁੜੀ ਕੰਮ ਕਰਦੀ ਪਈ ਹੁਣ ਜੀ। ਚਲੋ ਵਿਛਾਓ ਜਾ ਕੇ ਥੱਲੇ। ਠੀਕ ਆ, ਤੂੰ ਵਿਛਾ ਦੇਵੇਂ, ਇਹੀ ਬਹੁਤ ਆ ਸਾਡੇ ਲਈ। ਓਕੇ। ਹਾਂ, ਮੈਂ ਕਿਹਾ ਉਹ ਇਹੀ ਬਹੁਤ ਆ, ਤੂੰ ਸਾਡੇ ਲਈ ਥੱਲੇ ਜਾ ਕੇ ਵਿਛਾ ਦੇਵੇਂ ਤਾਂ। ਕਿਉਂ ਬਈ? ਮੈਂ ਕਿਹਾ ਤੂੰ ਥੱਲੇ ਜਾ ਕੇ ਵਿਛਾ ਦੇਵੇਂ, ਇਹੀ ਬਹੁਤ ਆ।
ਜੇ ਕਿਤੇ, ਹਾਂਜੀ, ਜੇ ਕਿਤੇ ਮਸ਼ੀਨ ਵਿੱਚ ਇਹ ਕੰਬਲ ਸੁੱਕਦਾ ਹੁੰਦਾ ਨਾ, ਯਾਰ ਫਿਰ ਮੌਜਾਂ ਹੀ ਆ।
ਫੇਰ ਬਹੁਤ ਵਧੀਆ ਹੋਣਾ ਸੀ। ਹਾਂ। ਚਲੋ ਠੀਕ ਆ ਜੀ, ਪਾ ਲਈਏ ਕੱਪੜੇ ਕੁੱਪੜੇ ਸੁੱਕਣੇ ਸਾਰੇ ਜਿਹੜੇ ਰਹਿੰਦੇ ਆ ਜੀ, ਤੇ ਚੱਕ ਲਈਏ ਸਮਾਨ।
ਲੋ ਜੀ, ਇੱਧਰ ਟਾਈਮ 6:45 ਹੋ ਗਏ ਆ, ਮਤਲਬ 7 ਵੱਜ ਚੱਲੇ ਆ, 10 ਮਿੰਟ ਰਹਿੰਦੇ।
ਮੈਂ ਨਾ ਇੰਨਾ ਕੁ ਪਾਸਤਾ ਰੱਖਿਆ ਹੋਇਆ ਸੀਗਾ, ਮੈਂ ਕਹਿੰਦੀ ਮੈਨੂੰ ਵਾਈਟ ਸੌਸ ਬਣਾ ਕੇ ਦਈਓ, ਪਾਸਤਾ ਇੰਨਾ ਕੁ ਸੀਗਾ। ਉਹਦਾ ਸਰ ਜਾਣਾ ਆ।
ਹੋਰ।
ਹੁਣ ਗਰਮ ਪਾਣੀ ਦੇ ਵਿੱਚ ਪਾਤਾ ਹੈ ਮਾੜਾ ਜਿਹਾ ਰਿਫਾਈਨਡ ਤੇ ਮਾੜਾ ਜਿਹਾ ਪਾਤਾ ਇਹ ਚ ਨਮਕ।
ਠੀਕ ਹੈ।
ਕੇ ਰੱਖ ਲਈਏ, ਜਦੋਂ ਉਹਨੇ ਆਉਣਾ ਹੈ ਨਾਲੇ ਤੜਕਾ ਲੱਗਣਾ, ਬਸ ਮਾੜਾ ਜਿਹਾ ਲਸਣ ਪਾਉਣਾ।
ਠੀਕ ਹੈ, ਠੀਕ ਹੈ। ਇੱਦਾਂ 6, 6:30 ਆ ਜਾਂਦੀ ਆ, ਪਰ ਅੱਜ ਹੁਣ ਜਿੱਦਾਂ ਉਹਦੇ ਪੇਪਰ ਆ ਤਾਂ ਕਰਕੇ ਥੋੜਾ ਲੇਟ ਹੋ ਜਾਂਦੀ ਹੈ ਨਾ।
ਆ ਦੇਖੋ, ਇਹ ਚਿੱਲੀ ਫਲੇਕਸ ਹੈਗੇ, ਔਰਗੈਨੋ ਚਿੱਲੀ ਫਲੇਕਸ ਹੈਗੇ, ਕਿਤੇ ਮੈਂ ਰੱਖੇ ਆ ਨਾ।
ਆਹੋ, ਰੱਖੇ ਤਾਂ ਸੀਗੇ ਹਨਾ। ਇੱਥੇ ਹੋਣੇ ਆ ਕਿਸੇ ਡੱਬੇ 'ਚ, ਉਹ ਵਾਲੇ 'ਚ ਹੋਣੇ ਆ, ਯੈਲੋ ਵਾਲੇ 'ਚ।
ਆ ਯੈਲੋ ਵਾਲੇ?
ਹਾਂ, ਇਸ 'ਚ, ਹਾਂਜੀ, ਸ਼ਾਇਦ ਦੇਖਿਓ।
ਹਾਂ ਹਾਂ।
ਹੈਗੇ ਆ ਨਾ?
ਰੱਖੇ ਤਾਂ ਸੀਗੇ, ਆ ਦੇਖੋ।
ਆ ਪਈ ਆ।
Chilli flakes.
ਦਸੰਬਰ 25 ਤੱਕ ਹੈਗੇ ਹਲੇ।
ਹਾਂ।
ਚਿੱਲੀ ਫਲੇਕਸ ਤੇ ਆ ਔਰਗੈਨੋ।
ਔਰਗੈਨੋ। ਹੋਰ ਕੀ ਪਾਣਾ?
ਹੈ ਬਸ ਹੋਰ ਕਾਲੀ ਮਿਰਚ ਪਾਣੀ ਬਸ, ਤੇ ਮਾੜਾ ਜਿਹਾ ਲਸਣ ਪਾਉਣਾ ਹੈ ਇਹਦੇ ਵਿੱਚ।
ਠੀਕ ਹੈ, ਠੀਕ ਹੈ।
ਮਾੜਾ ਜਿਹਾ ਲਸਣ।
ਚਲੋ ਚਲੋ, ਅੱਜ ਫਿਰ ਤੁਹਾਨੂੰ ਦਿਖਾਉਂਦੇ ਆ ਕਿੱਦਾਂ ਬਣਦਾ ਵਾਈਟ ਸੋਸ ਪਾਸਤਾ, ਹਨਾ?
ਹਾਂ, ਉਹਦੇ ਹੁਣ ਉਬਾਲ ਕੇ ਰੱਖ ਦੇਣਾ ਇਹਨੂੰ।
ਹਾਂ, ਚਲੋ ਦੇਖ ਲਈਏ ਉਹਨੂੰ, ਹਨਾ, ਹੁਣ ਆਉਣ ਵਾਲੀ ਆ।
ਹਾਂ, ਇੱਕ ਪਾਤੀ ਬਟਰ ਦੀ ਟਿੱਕੀ, ਇੱਕ ਚਮਚ ਪਾਵਾਂਗੇ ਇਹਦੇ ਵਿੱਚ ਮੈਦਾ, ਜ਼ਿਆਦਾ ਨਹੀਂ ਪਾਉਣਾ ਬਸ। ਬਸ ਮਾੜੀ ਭੁੰਨ ਦਿੰਦੇ ਆ ਇਹਦੇ ਵਿੱਚ। ਜਿਹੜਾ ਮੱਖਣ ਹੁੰਦਾ ਨਾ, ਇਹਦੀ ਝੱਗ ਜਿਹੀ ਹੋਣ ਲੱਗ ਜਾਂਦੀ ਹੈ ਨਾ।
ਹਾਂ।
ਦੁੱਧ ਪਾਉਣਾ ਹੈ ਗਲਾਸ ਦੇ ਵਿੱਚ।
ਲਸਣ ਬਾਅਦ ਚ ਪਾਣਾ ਹੈ?
ਲਸਣ ਵਿੱਚ ਸੁੱਟ ਜਾਣਾ ਹੈ ਉਹ। ਇਹਦੇ ਵਿੱਚ ਹੀ। ਇਹਦੇ ਨਾਲ ਹੀ ਪਾ ਲੈਣਾ ਲਸਣ ਵੀ। ਦੇਖੀ, ਥੋੜਾ ਜਿਹਾ ਤਾਂ ਹੈਗਾ, ਇੰਨਾ ਤਾਂ ਹੈਗਾ ਆ ਨਾ। ਪਤਾ ਨਹੀਂ ਇਹ ਕਿਹਨੇ ਨਵੀਆਂ ਨਵੀਆਂ ਸਕੀਮਾਂ ਕੱਢੀਆਂ ਆ ਦੁੱਧ ਪਾ ਕੇ ਪਾਸਤਾ ਬਣਾਉਣ ਦਾ, ਹਨਾ?
ਬਸ ਹੋ ਗਿਆ।
ਦੇਖੀ ਲਸਣ ਦਾ ਸਵਾਦ ਕੋਈ ਕਿੰਨੀ ਸੋਹਣੀ ਮਹਿਕ ਕਿੰਨੀ ਸੋਹਣੀ ਆਉਂਦੀ ਆ,
ਮਹਿਕ ਬਹੁਤ ਸੋਹਣੀ ਆਉਣ ਡਈ ਹੈ, ਹਾਂ।
ਹਨਾ? ਨਾ ਭਰਾ, ਪਿੱਛੇ ਹੋ ਜਰਾ। ਆ ਗਈ ਇਹਨੂੰ ਉਬਾਲਾ। ਦੇਖੀ, ਥੋੜੇ ਦੁੱਧ ਹੋਰ ਪਾਣਾ ਬਸ। ਉਬਾਲਾ ਆ ਜਾਵੇ, ਥੋੜਾ ਗਾੜਾ ਹੋ ਜਾਣਾ ਹੈ।
ਠੀਕ ਹੈ।
ਹੁਣ ਇੱਧਰ ਰੱਖ ਦੋ, ਇੱਦਾਂ ਹੀ ਪਾਵਾਂਗੇ। ਠੀਕ ਆ। ਚਿੱਲੀ ਫਲੇਕਸ, ਓਰੀਗੈਨੋ, ਠੀਕ ਆ।
ਥੋੜੀ ਜਿਹੀ ਲਾਲ ਕਾਲੀ ਮਿਰਚ, ਮੈਂ ਲਾਲ ਕਹਿਣ ਲੱਗੀ ਸੀ।
ਮਾੜੀ ਜਿਹੀ ਕਾਲੀ ਮਿਰਚ। ਠੀਕ ਆ ਜੀ। ਹੁਣ ਆਪਾਂ ਇਹਦੇ ਵਿੱਚ ਪਾ ਦਿੰਦੇ ਆ ਪਾਸਤਾ।
ਪਾਸਤਾ।
ਇਹ ਹੁਣ ਪੱਲੂ ਖਾ ਕੇ ਦੱਸੂਗੀ ਜੇ ਕੈਸਾ ਹੈ।
ਕੈਸਾ ਬਣਾ ਹੈ।
ਪੱਲੂ ਦੇਖ, ਇਹਦੇ ਵਿੱਚ ਨਾ ਕੋਈ ਸੌਸ ਪੈਂਦੀ ਆ, ਕੁਛ ਨਹੀਂ ਪੈਂਦਾ ਹੈਗਾ ਇਹਦੇ ਵਿੱਚ। ਦੇਖ।
ਥੋੜਾ ਜਿਹਾ ਹਲੇ ਹੋਣਾ ਨਾ।
ਹਾਂ।
ਦੁੱਧ ਥੋੜਾ ਜਿਹਾ ਰਚ ਜੂਗਾ।
ਪੱਲੂ ਵਿੱਚ ਟੇਸਟ ਕਰਕੇ ਦੱਸੂਗੀ ਇਹਦੇ ਵਿੱਚ ਕਿਹੜੀ ਚੀਜ਼ ਦੀ ਕਮੀ ਆ। ਪੱਲੂ। ਮੈਨੂੰ ਸਭ ਤੋਂ ਗੁੱਸਾ ਜ਼ਿਆਦਾ ਸਨੈਪਾਂ ਤੇ ਆਉਂਦਾ ਆ। ਸਭ ਤੋਂ ਜ਼ਿਆਦਾ ਮੈਨੂੰ ਗੁੱਸਾ ਚੜ ਜਾਂਦਾ ਜਦੋਂ ਸਨੈਪ ਸਨੈਪ ਨਾ ਹੋਈ ਨਾ ਇਹਦੀ।
ਚਲੋ ਜੀ, ਪਾ
ਪਰਾਂ ਹੋ ਜਾ। ਕਰਦੇ ਆਪਾਂ
ਬੰਦ। ਬਸ ਹੋ ਗਿਆ।
ਦੁੱਧ ਕਿੰਨਾ ਪਾਇਆ ਸੀਗਾ ਹਨਾ? ਚੱਲ ਇਹ ਟੇਸਟ ਕਰਕੇ ਦੱਸ।
ਗਾੜਾ ਗਾੜਾ ਹੋ ਗਿਆ।
ਬਸ।
ਚੱਲ ਪੱਲੂ।
ਮੈਦਾ ਮੈਂ ਜ਼ਿਆਦਾ ਨਹੀਂ ਪਾਇਆ, ਫਿਰ ਹਾਰਡ ਬਹੁਤਾ। ਦੱਸ ਕੀ ਇਹ ਚ ਘੱਟ ਆ?
ਹਾਂ ਪੱਲੂ, ਚੱਲ ਕਰ ਟੇਸਟ।
ਔਰਗੈਨੋ, ਬੂਨੋ ਜੋ ਵੀ ਹੈ। ਇਹਦਾ ਢੱਕਣ ਕਿੱਥੇ ਗਿਆ?
ਕਿਹਦਾ ਵਾਸਤੇ?
ਤੇਰੇ ਇਹਨਾਂ ਨਹੀਂ, ਮੈਂ ਫੋਕ ਨਾਲ ਖਾਊਂਗੀ, ਫੋਕ ਦੋ।
ਇੱਕ ਤਾਂ ਇਹ ਨਖਰੇ ਬਹੁਤ ਕਰਦੀ ਆ, ਫੜ।
ਗੁੱਸਾ ਕਿਉਂ ਕਰਦੇ ਹੋ ਮੰਮੀ?
ਚੱਲ ਦੱਸ ਖਾ ਕੇ ਫਿਰ ਵਲੌਗ ਬੰਦ ਕਰੀਏ।
ਕੀ ਕਮੀ ਹੈ ਇਹਦੇ ਵਿੱਚ?
ਹਾਂ।
ਸਵਾਦ ਆ।
ਲੂਣ ਮਿਰਚ ਕੁਛ ਵੀ ਨਹੀਂ ਘੱਟ ਹੈਗਾ। ਚਲੋ ਜੀ, ਕਰੋ ਬੰਦ, ਫਿਰ ਦੇਖਦੇ ਹਾਂ।
ਜੀ ਟਾਈਮ ਹੋ ਚੱਲਾ ਜੀ 8:45 ਤੇ ਇੱਧਰ ਹੋ ਰਹੀ ਹੈ ਸਾਡੀ ਰਾਤ ਦੀ ਰੋਟੀ ਦੀ ਤਿਆਰੀ।
ਹੋਰ ਕੀ।
ਤੇ ਅੱਜ ਵਾਈਟ ਸੋਸ ਪਾਸਤਾ ਬਣਾਇਆ ਸੀ ਫਿਰ।
ਹਾਂ।
ਚਲੋ ਠੀਕ ਹੈ ਜੀ। ਤੇ ਲਓ ਜੀ, ਸਾਡੀ ਰੋਟੀ ਦੀ ਵੀ ਹੋ ਗਈ ਤਿਆਰੀ, ਸਬਜ਼ੀ ਦੁਪਹਿਰ ਵਾਲੀ। ਬਸ ਬਹੁਤ ਵਧੀਆ, ਨਾਲ ਸੈਲਡ। ਚਲੋ ਆਜੋ ਲੈ ਕੇ ਅੰਦਰ ਫੇਰ।
ਹਾਂਜੀ, ਬਸ।
ਰੋਟੀ ਆਪਣੀ ਗਈ ਆ ਜੀ, ਆਪਾਂ ਬਾਹਰ ਹੀ ਬਹਿ ਗਏ ਫਿਰ ਅੱਜ ਰੋਟੀ ਖਾਣ ਹਨਾ। ਕਹਿੰਦੇ ਅੰਦਰ ਨਹੀਂ ਬਹਿਣਾ ਆ ਕੇ ਖਾਣੀ ਅੱਜ, ਬਾਹਰ ਬਹਿ ਕੇ ਖਾਣੀ ਹੈ ਜੀ। ਲਓ ਜੀ, ਇੱਧਰ ਮਾਤਾ ਵੀ ਆ ਗਈ ਆ। ਲਓ ਜੀ, ਰੋਟੀ ਵੀ ਸਾਡੀ ਆ ਗਈ ਹੈ ਜੀ। ਤੇ ਚਲੋ ਬਣੇ ਰਹੀਓ ਬਲੌਗ ਨਾਲ ਜੀ, ਮਿਲ ਕੇ ਰੋਟੀ ਪਾਣੀ ਖਾ ਕੇ ਫਿਰ ਕਰਦੇ ਆ ਬਲੌਗ the and. Okay ਜੀ। ਲਓ ਜੀ, ਟਾਈਮ 9 ਵੱਜ ਗਏ ਆ ਜੀ, ਰੋਟੀ ਪਾਣੀ ਖਾ ਕੇ ਹੋ ਗਏ ਵਿਹਲੇ ਜੀ। ਇੱਧਰ ਹੋਏ ਆ ਜੀ ਰੋਟੀ ਪਾਣੀ, ਰੋਟੀ ਪਾਣੀ ਨਹੀਂ, ਰਸੋਈ ਦੀ ਸਫਾਈ ਇੱਧਰ ਹੋ ਰਿਹਾ ਜੀ, ਭਾਂਡੇ ਸਾਫ।
ਇਹ ਪਤਾ ਕੀ ਹੈ ਸਵੇਰ
ਯਾਰ ਨਾ।
ਤੇ ਹਾਂਜੀ, ਕਰੋ ਜੀ ਬਲੌਗ the and.
ਇਹ ਨਾ ਇਹ ਆਲੂ ਬਣੇ ਰੱਖੇ, ਸਵੇਰੇ ਆਲੂ ਵਾਲੀਆਂ ਪਰੌਂਠੀਆਂ ਬਣਾ ਕੇ ਕਿਤੇ ਰਾਤ ਨੂੰ ਰੱਖ ਲੈਂਦੇ ਆ ਬਾਲ ਕੇ, ਫਿਰ ਪਤਾ ਕਿਤੇ ਸੋਹਣੀਆਂ ਬਣਦੀਆਂ ਪਰੌਂਠੀਆਂ।
ਓਕੇ, ਹਾਂ ਚਲੋ ਕਰੋ ਬਲੌਗ the and.
ਸਵੇਰੇ ਠੰਡੇ ਹੋ ਜੂਗੇ ਨਾ। ਚਲੋ ਜੀ, ਹਾਂਜੀ, ਅੱਜ ਦੇ ਬਲੌਗ the and ਕਰਦੇ ਆ ਇੱਥੇ ਹੀ। ਤੁਸੀਂ ਦੱਸਿਓ ਤੁਹਾਨੂੰ ਸਾਡੀ ਸਬਜ਼ੀ ਦੀ ਰੈਸਪੀ ਕਿੱਦਾਂ ਦੀ ਲੱਗੀ,
ਮੈਂ ਕਹਿੰਦਾ ਸਬਜ਼ੀ ਬਹੁਤ ਸਵਾਦ ਬਣੀ ਆ।
ਤੇ ਤੁਸੀਂ ਵੀ ਬਣਾ ਕੇ ਦੇਖਿਓ ਜੀ, ਬਹੁਤ ਸਵਾਦ ਬਣਦੀ ਆ।
ਹਾਂ
ਅਸੀਂ ਇਹ ਨਹੀਂ ਕਹਿੰਦੇ ਅਸੀਂ ਪਰਫੈਕਟ ਆ, ਪਰ ਤੁਸੀਂ ਆਪ ਬਣਾਈਓ, ਫਿਰ ਤੁਹਾਨੂੰ ਆਪਣੇ ਆਪ ਪਤਾ ਲੱਗ ਜਾਣਾ ਆ। ਠੀਕ ਹੈ ਜੀ, ਚਲੋ ਜੀ, ਲਾਈਕ ਸ਼ੇਅਰ ਕਮੈਂਟ ਕਰਨਾ ਨਾ ਭੁੱਲਣਾ ਤੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰਿਓ।
ਹਾਂ, ਚਲੋ
ਦੱਸਿਓ ਤੁਹਾਨੂੰ ਸਾਡੇ ਬਲੌਗ ਕਿੱਦਾਂ ਦੇ ਲੱਗਦੇ ਆ। ਚਲੋ ਜੀ, ਫਿਰ ਕੱਲ ਮਿਲਦੇ ਆ ਇੱਕ ਨਵੇਂ ਬਲੌਗ।
ਮਿਲਦੇ ਆ ਜੀ ਕੱਲ ਇੱਕ ਨਵੇਂ ਬਲੌਗ 'ਚ ਆਲੂ ਵਾਲੇ ਪਰੌਂਠਿਆਂ ਦੇ ਨਾਲ।
ਸੋ ਕਿੱਦਾਂ ਲੱਗਾ ਤੁਹਾਨੂੰ ਸਾਡਾ ਇਹ ਵਲੌਗ? ਲਾਈਕ, ਸ਼ੇਅਰ, ਕਮੈਂਟ ਕਰਨਾ ਨਾ ਭੁੱਲਿਓ ਤੇ ਚੈਨਲ ਸਬਸਕ੍ਰਾਈਬ ਵੀ ਜਰੂਰ ਕਰਿਓ। ਬੈਲ ਆਈਕਨ ਨੂੰ ਵੀ ਜਰੂਰ ਕਲਿੱਕ ਕਰਿਓ ਤਾਂ ਕਿ ਵੀਡੀਓ ਪੈਂਦੇ ਹੀ ਤੁਹਾਨੂੰ ਨੋਟੀਫਿਕੇਸ਼ਨ ਜਰੂਰ ਸ਼ੋ ਹੋਵੇ। Thank you.